ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ। ਅੱਜ ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ। ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਧੁੰਦ ਦਾ ਵੀ ਯੈਲੋ ਅਲਰਟ ਜਾਰੀ ਹੋਇਆ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਠੰਡ ਵਧਣ ਵਾਲੀ ਹੈ, ਇਸ ਕਰਕੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਠੰਡ ਦੇ ਵਿੱਚ ਕੱਪੜੇ ਪੂਰੇ ਪਾ ਕੇ ਨਿਕਲੋ ਤੇ ਆਪਣਾ ਆਪਣਾ ਬਚਾਅ ਕਰੋ, ਆਪਣੇ ਪਰਿਵਾਰ ਦਾ ਬਚਾਅ ਕਰੋ। ਤੇ ਹੁਣ ਵੱਧ ਰਹੀ ਠੰਡ ਦਾ ਆਪਾਂ ਲੋਕਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲ ਕਰਕੇ ਦੇਖਾਂਗੇ ਕਿ ਲੋਕਾਂ ਦਾ ਠੰਡ ਬਾਰੇ ਹੁਣ ਕੀ ਲੱਗ ਰਿਹਾ, ਲੋਕਾਂ ਨੇ ਕੀ ਨੋਟਿਸ ਕੀਤਾ ਹੈ ਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਤਾਂ ਠੰਡ ਦੇ ਮੁੱਦੇ ਤੇ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ ਤੇ ਤੁਸੀਂ ਹੁਣ ਇੰਨੀ ਰਾਤ ਨੂੰ ਆ ਤੁਰ ਕੇ ਆ ਰਹੇ ਹੋ ਤੇ ਠੰਡ ਮਹਿਸੂਸ ਹੋ ਰਹੀ ਹੈ?
बहुत ज़्यादा ठंड हो रही है, बहुत ज़्यादा। आज मुझे बहुत ही ज़्यादा ठंड लगी है।
ਤੁਸੀਂ ਨੋਟਿਸ ਕੀਤਾ ਹੈ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਠੰਡ ਵੱਧ ਗਈ ਹੈ?
हाँ, आज मुझे ऐसा लगा कि बहुत ही ज़्यादा ठंड पड़ी है।
ਤੇ ਤੁਸੀਂ ਠੰਡ ਤੋਂ ਬਚਾਅ ਦੇ ਲਈ ਪੂਰੇ ਕੱਪੜੇ ਪਾ ਰਹੇ ਹੋ ਤੇ ਹੋਰ ਕੀ ਉਪਾਅ ਕਰ ਰਹੇ ਹੋ?
कुछ भी नहीं, अभी ये लेके आया मैं दुकान से, इतनी ज़्यादा ठंड हो रखी थी। बस दुकान बंद करी है, अब घर जा रहा हूँ।
ਜੀ ਬਿਲਕੁਲ, ਬਾਹਰ ਨਿਕਲਦੇ ਸਾਰ ਨੱਕ, ਹੱਥ, ਪੈਰ ਠਰ ਜਾਂਦੇ ਆ।
हाँ, बहुत बुरी हालत हो रखी थी आज तो।
ਤਾਂ ਇੰਨੀ ਠੰਡ ਜੋ ਪੈ ਰਹੀ ਹੈ, ਤਾਂ ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
मैं तो यही बोलना चाहता हूँ कि जब भी घर से बाहर निकलो, फुल पैक होकर निकलो, जैकेट डाल के निकलो, शूज़ पहन के निकलो, क्योंकि बारिश का भी अब पता नहीं है कि कब बारिश हो जाएगी।
ਜੀ।
तो अपनी सेफ्टी खुद रखें, बीमार नहीं होना है, घर पे रहो, ज़्यादा से ज़्यादा टाइम घर पे रहो। काम करने वाले अगर जो काम करने जा रहे हैं बाहर तो फुल सेफ्टी के साथ बाहर निकलें, अपनी जैकेट, टोपी, सॉक्स वगैरह सब पहन के ही जाएं।
ਜੀ ਬਿਲਕੁਲ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਠੰਡ ਵੱਧ ਰਹੀ ਹੈ, ਲੋਕਾਂ ਨੂੰ ਆਪਣੇ ਆਪਣੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਦੇ ਵਿੱਚ ਜੇ ਇੱਕ ਵਾਰ ਠੰਡ ਲੱਗ ਜਾਂਦੀ ਹੈ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਵਿਅਕਤੀ ਨੂੰ ਪਰੇਸ਼ਾਨ ਕਰਦੀ ਹੈ ਤੇ ਲੰਮੀ ਬਿਮਾਰੀ ਦਾ ਕਾਰਨ ਵੀ ਠੰਡ ਬਣ ਸਕਦੀ ਹੈ। ਇਸ ਲਈ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਪੜੇ ਪਾ ਕੇ, ਗਰਮ ਕੱਪੜੇ ਪਾ ਕੇ ਨਿਕਲੋ ਤੇ ਜਿੰਨੀ ਤੁਹਾਨੂੰ ਹੋ ਸਕਦਾ ਪਰਹੇਜ਼ ਕਰੋ ਬਾਹਰ ਨਿਕਲਣ ਤੋਂ, ਕਿਉਂਕਿ ਹੌਲੀ ਹੌਲੀ ਜੋ ਹੈ ਧੁੰਦ ਵੀ ਸਟਾਰਟ ਹੋ ਜਾਏਗੀ, ਕੋਹਰਾ ਆਉਣਾ ਸਟਾਰਟ ਹੋ ਜਾਏਗਾ, ਜਿਸ ਦੇ ਕਰਕੇ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਠੰਡ ਦੇ ਵਿੱਚ ਐਕਸੀਡੈਂਟਸ ਵੀ ਹੋਣੇ ਵੱਧ ਜਾਂਦੇ ਆ। ਇਸ ਲਈ ਆਪਣਾ ਧਿਆਨ ਰੱਖੋ। ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ। ਅੱਜ ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ। ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਧੁੰਦ ਦਾ ਵੀ ਯੈਲੋ ਅਲਰਟ ਜਾਰੀ ਹੋਇਆ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਠੰਡ ਵਧਣ ਵਾਲੀ ਹੈ, ਇਸ ਕਰਕੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਠੰਡ ਦੇ ਵਿੱਚ ਕੱਪੜੇ ਪੂਰੇ ਪਾ ਕੇ ਨਿਕਲੋ ਤੇ ਆਪਣਾ ਆਪਣਾ ਬਚਾਅ ਕਰੋ, ਆਪਣੇ ਪਰਿਵਾਰ ਦਾ ਬਚਾਅ ਕਰੋ। ਤੇ ਹੁਣ ਵੱਧ ਰਹੀ ਠੰਡ ਦਾ ਆਪਾਂ ਲੋਕਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲ ਕਰਕੇ ਦੇਖਾਂਗੇ ਕਿ ਲੋਕਾਂ ਦਾ ਠੰਡ ਬਾਰੇ ਹੁਣ ਕੀ ਲੱਗ ਰਿਹਾ, ਲੋਕਾਂ ਨੇ ਕੀ ਨੋਟਿਸ ਕੀਤਾ ਹੈ ਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਤਾਂ ਠੰਡ ਦੇ ਮੁੱਦੇ ਤੇ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ।
ਤੇ ਤੁਸੀਂ ਹੁਣ ਇੰਨੀ ਰਾਤ ਨੂੰ ਆ ਤੁਰ ਕੇ ਆ ਰਹੇ ਹੋ ਤੇ ਠੰਡ ਮਹਿਸੂਸ ਹੋ ਰਹੀ ਹੈ?
बहुत ज़्यादा ठंड हो रही है, बहुत ज़्यादा। आज मुझे बहुत ही ज़्यादा ठंड लगी है।
ਤੁਸੀਂ ਨੋਟਿਸ ਕੀਤਾ ਹੈ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਠੰਡ ਵੱਧ ਗਈ ਹੈ?
हाँ, आज मुझे ऐसा लगा कि बहुत ही ज़्यादा ठंड पड़ी है।
ਤੇ ਤੁਸੀਂ ਠੰਡ ਤੋਂ ਬਚਾਅ ਦੇ ਲਈ ਪੂਰੇ ਕੱਪੜੇ ਪਾ ਰਹੇ ਹੋ ਤੇ ਹੋਰ ਕੀ ਉਪਾਅ ਕਰ ਰਹੇ ਹੋ?
कुछ भी नहीं, अभी ये लेके आया मैं दुकान से, इतनी ज़्यादा ठंड हो रखी थी। बस दुकान बंद करी है, अब घर जा रहा हूँ।
ਜੀ ਬਿਲਕੁਲ, ਬਾਹਰ ਨਿਕਲਦੇ ਸਾਰ ਨੱਕ, ਹੱਥ, ਪੈਰ ਠਰ ਜਾਂਦੇ ਆ।
हाँ, बहुत बुरी हालत हो रखी थी आज तो।
ਤਾਂ ਇੰਨੀ ਠੰਡ ਜੋ ਪੈ ਰਹੀ ਹੈ, ਤਾਂ ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
मैं तो यही बोलना चाहता हूँ कि जब भी घर से बाहर निकलो, फुल पैक होकर निकलो, जैकेट डाल के निकलो, शूज़ पहन के निकलो, क्योंकि बारिश का भी अब पता नहीं है कि कब बारिश हो जाएगी। तो अपनी सेफ्टी खुद रखें, बीमार नहीं होना है, घर पे रहो, ज़्यादा से ज़्यादा टाइम घर पे रहो। काम करने वाले अगर जो काम करने जा रहे हैं बाहर तो फुल सेफ्टी के साथ बाहर निकलें, अपनी जैकेट, टोपी, सॉक्स वगैरह सब पहन के ही जाएं।
ਜੀ ਬਿਲਕੁਲ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਠੰਡ ਵੱਧ ਰਹੀ ਹੈ, ਲੋਕਾਂ ਨੂੰ ਆਪਣੇ ਆਪਣੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਦੇ ਵਿੱਚ ਜੇ ਇੱਕ ਵਾਰ ਠੰਡ ਲੱਗ ਜਾਂਦੀ ਹੈ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਵਿਅਕਤੀ ਨੂੰ ਪਰੇਸ਼ਾਨ ਕਰਦੀ ਹੈ ਤੇ ਲੰਮੀ ਬਿਮਾਰੀ ਦਾ ਕਾਰਨ ਵੀ ਠੰਡ ਬਣ ਸਕਦੀ ਹੈ। ਇਸ ਲਈ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਪੜੇ ਪਾ ਕੇ, ਗਰਮ ਕੱਪੜੇ ਪਾ ਕੇ ਨਿਕਲੋ ਤੇ ਜਿੰਨੀ ਤੁਹਾਨੂੰ ਹੋ ਸਕਦਾ ਪਰਹੇਜ਼ ਕਰੋ ਬਾਹਰ ਨਿਕਲਣ ਤੋਂ, ਕਿਉਂਕਿ ਹੌਲੀ ਹੌਲੀ ਜੋ ਹੈ ਧੁੰਦ ਵੀ ਸਟਾਰਟ ਹੋ ਜਾਏਗੀ, ਕੋਹਰਾ ਆਉਣਾ ਸਟਾਰਟ ਹੋ ਜਾਏਗਾ, ਜਿਸ ਦੇ ਕਰਕੇ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਠੰਡ ਦੇ ਵਿੱਚ ਐਕਸੀਡੈਂਟਸ ਵੀ ਹੋਣੇ ਵੱਧ ਜਾਂਦੇ ਆ। ਇਸ ਲਈ ਆਪਣਾ ਧਿਆਨ ਰੱਖੋ। ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ। ਅੱਜ ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ। ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਧੁੰਦ ਦਾ ਵੀ ਯੈਲੋ ਅਲਰਟ ਜਾਰੀ ਹੋਇਆ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਠੰਡ ਵਧਣ ਵਾਲੀ ਹੈ, ਇਸ ਕਰਕੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਠੰਡ ਦੇ ਵਿੱਚ ਕੱਪੜੇ ਪੂਰੇ ਪਾ ਕੇ ਨਿਕਲੋ ਤੇ ਆਪਣਾ ਆਪਣਾ ਬਚਾਅ ਕਰੋ, ਆਪਣੇ ਪਰਿਵਾਰ ਦਾ ਬਚਾਅ ਕਰੋ। ਤੇ ਹੁਣ ਵੱਧ ਰਹੀ ਠੰਡ ਦਾ ਆਪਾਂ ਲੋਕਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲ ਕਰਕੇ ਦੇਖਾਂਗੇ ਕਿ ਲੋਕਾਂ ਦਾ ਠੰਡ ਬਾਰੇ ਹੁਣ ਕੀ ਲੱਗ ਰਿਹਾ, ਲੋਕਾਂ ਨੇ ਕੀ ਨੋਟਿਸ ਕੀਤਾ ਹੈ ਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਤਾਂ ਠੰਡ ਦੇ ਮੁੱਦੇ ਤੇ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ। ਤੇ ਤੁਸੀਂ ਹੁਣ ਇੰਨੀ ਰਾਤ ਨੂੰ ਤੁਰ ਕੇ ਆ ਰਹੇ ਹੋ ਤੇ ਠੰਡ ਮਹਿਸੂਸ ਹੋ ਰਹੀ ਹੈ?
बहुत ज़्यादा ठंड हो रही है, बहुत ज़्यादा। आज मुझे बहुत ही ज़्यादा ठंड लगी है।
ਤੁਸੀਂ ਨੋਟਿਸ ਕੀਤਾ ਹੈ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਠੰਡ ਵੱਧ ਗਈ ਹੈ?
हाँ, आज मुझे ऐसा लगा कि बहुत ही ज़्यादा ठंड पड़ी है।
ਤੇ ਤੁਸੀਂ ਠੰਡ ਤੋਂ ਬਚਾਅ ਦੇ ਲਈ ਪੂਰੇ ਕੱਪੜੇ ਪਾ ਰਹੇ ਹੋ ਤੇ ਹੋਰ ਕੀ ਉਪਾਅ ਕਰ ਰਹੇ ਹੋ?
कुछ भी नहीं, अभी ये लेके आया मैं दुकान से, इतनी ज़्यादा ठंड हो रखी थी। बस दुकान बंद करी है, अब घर जा रहा हूँ।
ਜੀ ਬਿਲਕੁਲ, ਬਾਹਰ ਨਿਕਲਦੇ ਸਾਰ ਨੱਕ, ਹੱਥ, ਪੈਰ ਠਰ ਜਾਂਦੇ ਆ।
हाँ, बहुत बुरी हालत हो रखी थी आज तो।
ਤਾਂ ਇੰਨੀ ਠੰਡ ਜੋ ਪੈ ਰਹੀ ਹੈ, ਤਾਂ ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
मैं तो यही बोलना चाहता हूँ कि जब भी घर से बाहर निकलो, फुल पैक होकर निकलो, जैकेट डाल के निकलो, शूज़ पहन के निकलो, क्योंकि बारिश का भी अब पता नहीं है कि कब बारिश हो जाएगी। तो अपनी सेफ्टी खुद रखें, बीमार नहीं होना है, घर पे रहो, ज़्यादा से ज़्यादा टाइम घर पे रहो। काम करने वाले अगर जो काम करने जा रहे हैं बाहर तो फुल सेफ्टी के साथ बाहर निकलें, अपनी जैकेट, टोपी, सॉक्स वगैरह सब पहन के ही जाएं।
ਜੀ ਬਿਲਕੁਲ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਠੰਡ ਵੱਧ ਰਹੀ ਹੈ, ਲੋਕਾਂ ਨੂੰ ਆਪਣੇ ਆਪਣੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਦੇ ਵਿੱਚ ਜੇ ਇੱਕ ਵਾਰ ਠੰਡ ਲੱਗ ਜਾਂਦੀ ਹੈ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਵਿਅਕਤੀ ਨੂੰ ਪਰੇਸ਼ਾਨ ਕਰਦੀ ਹੈ ਤੇ ਲੰਮੀ ਬਿਮਾਰੀ ਦਾ ਕਾਰਨ ਵੀ ਠੰਡ ਬਣ ਸਕਦੀ ਹੈ। ਇਸ ਲਈ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਪੜੇ ਪਾ ਕੇ, ਗਰਮ ਕੱਪੜੇ ਪਾ ਕੇ ਨਿਕਲੋ ਤੇ ਜਿੰਨੀ ਤੁਹਾਨੂੰ ਹੋ ਸਕਦਾ ਪਰਹੇਜ਼ ਕਰੋ ਬਾਹਰ ਨਿਕਲਣ ਤੋਂ, ਕਿਉਂਕਿ ਹੌਲੀ ਹੌਲੀ ਜੋ ਹੈ ਧੁੰਦ ਵੀ ਸਟਾਰਟ ਹੋ ਜਾਏਗੀ, ਕੋਹਰਾ ਆਉਣਾ ਸਟਾਰਟ ਹੋ ਜਾਏਗਾ, ਜਿਸ ਦੇ ਕਰਕੇ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਠੰਡ ਦੇ ਵਿੱਚ ਐਕਸੀਡੈਂਟਸ ਵੀ ਹੋਣੇ ਵੱਧ ਜਾਂਦੇ ਆ। ਇਸ ਲਈ ਆਪਣਾ ਧਿਆਨ ਰੱਖੋ। ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ। ਅੱਜ ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ, ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਧੁੰਦ ਦਾ ਵੀ ਯੈਲੋ ਅਲਰਟ ਜਾਰੀ ਹੋਇਆ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਠੰਡ ਵਧਣ ਵਾਲੀ ਹੈ, ਇਸ ਕਰਕੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਠੰਡ ਦੇ ਵਿੱਚ ਕੱਪੜੇ ਪੂਰੇ ਪਾ ਕੇ ਨਿਕਲੋ ਤੇ ਆਪਣਾ ਆਪਣਾ ਬਚਾਅ ਕਰੋ, ਆਪਣੇ ਪਰਿਵਾਰ ਦਾ ਬਚਾਅ ਕਰੋ। ਤੇ ਹੁਣ ਵੱਧ ਰਹੀ ਠੰਡ ਦਾ ਆਪਾਂ ਲੋਕਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲ ਕਰਕੇ ਦੇਖਾਂਗੇ ਕਿ ਲੋਕਾਂ ਦਾ ਠੰਡ ਬਾਰੇ ਹੁਣ ਕੀ ਲੱਗ ਰਿਹਾ, ਲੋਕਾਂ ਨੇ ਕੀ ਨੋਟਿਸ ਕੀਤਾ ਹੈ ਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਤਾਂ ਠੰਡ ਦੇ ਮੁੱਦੇ ਤੇ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ। ਤੇ ਤੁਸੀਂ ਹੁਣ ਇੰਨੀ ਰਾਤ ਨੂੰ ਆ ਤੁਰ ਕੇ ਆ ਰਹੇ ਹੋ ਤੇ ਠੰਡ ਮਹਿਸੂਸ ਹੋ ਰਹੀ ਹੈ?
बहुत ज़्यादा ठंड हो रही है, बहुत ज़्यादा। आज मुझे बहुत ही ज़्यादा ठंड लगी है।
ਤੁਸੀਂ ਨੋਟਿਸ ਕੀਤਾ ਹੈ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਠੰਡ ਵੱਧ ਗਈ ਹੈ?
हाँ, आज मुझे ऐसा लगा कि बहुत ही ज़्यादा ठंड पड़ी है।
ਤੇ ਤੁਸੀਂ ਠੰਡ ਤੋਂ ਬਚਾਅ ਦੇ ਲਈ ਪੂਰੇ ਕੱਪੜੇ ਪਾ ਰਹੇ ਹੋ ਤੇ ਹੋਰ ਕੀ ਉਪਾਅ ਕਰ ਰਹੇ ਹੋ?
कुछ भी नहीं, अभी ये लेके आया मैं दुकान से, इतनी ज़्यादा ठंड हो रखी थी। बस दुकान बंद करी है, अब घर जा रहा हूँ।
ਜੀ ਬਿਲਕੁਲ, ਬਾਹਰ ਨਿਕਲਦੇ ਸਾਰ ਨੱਕ, ਹੱਥ, ਪੈਰ ਠਰ ਜਾਂਦੇ ਆ।
हाँ, बहुत बुरी हालत हो रखी थी आज तो।
ਤਾਂ ਇੰਨੀ ਠੰਡ ਜੋ ਪੈ ਰਹੀ ਹੈ, ਤਾਂ ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
मैं तो यही बोलना चाहता हूँ कि जब भी घर से बाहर निकलो, फुल पैक होकर निकलो, जैकेट डाल के निकलो, शूज़ पहन के निकलो, क्योंकि बारिश का भी अब पता नहीं है कि कब बारिश हो जाएगी। तो अपनी सेफ्टी खुद रखें, बीमार नहीं होना है, घर पे रहो, ज़्यादा से ज़्यादा टाइम घर पे रहो। काम करने वाले अगर जो काम करने जा रहे हैं बाहर तो फुल सेफ्टी के साथ बाहर निकलें, अपनी जैकेट, टोपी, सॉक्स वगैरह सब पहन के ही जाएं।
ਜੀ ਬਿਲਕੁਲ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਠੰਡ ਵੱਧ ਰਹੀ ਹੈ, ਲੋਕਾਂ ਨੂੰ ਆਪਣੇ ਆਪਣੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਦੇ ਵਿੱਚ ਜੇ ਇੱਕ ਵਾਰ ਠੰਡ ਲੱਗ ਜਾਂਦੀ ਹੈ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਵਿਅਕਤੀ ਨੂੰ ਪਰੇਸ਼ਾਨ ਕਰਦੀ ਹੈ ਤੇ ਲੰਮੀ ਬਿਮਾਰੀ ਦਾ ਕਾਰਨ ਵੀ ਠੰਡ ਬਣ ਸਕਦੀ ਹੈ। ਇਸ ਲਈ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਪੜੇ ਪਾ ਕੇ, ਗਰਮ ਕੱਪੜੇ ਪਾ ਕੇ ਨਿਕਲੋ ਤੇ ਜਿੰਨੀ ਤੁਹਾਨੂੰ ਹੋ ਸਕਦਾ ਪਰਹੇਜ਼ ਕਰੋ ਬਾਹਰ ਨਿਕਲਣ ਤੋਂ, ਕਿਉਂਕਿ ਹੌਲੀ ਹੌਲੀ ਜੋ ਹੈ ਧੁੰਦ ਵੀ ਸਟਾਰਟ ਹੋ ਜਾਏਗੀ, ਕੋਹਰਾ ਆਉਣਾ ਸਟਾਰਟ ਹੋ ਜਾਏਗਾ, ਜਿਸ ਦੇ ਕਰਕੇ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਠੰਡ ਦੇ ਵਿੱਚ ਐਕਸੀਡੈਂਟਸ ਵੀ ਹੋਣੇ ਵੱਧ ਜਾਂਦੇ ਆ। ਇਸ ਲਈ ਆਪਣਾ ਧਿਆਨ ਰੱਖੋ। ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ।
ਅੱਜ ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ। ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਧੁੰਦ ਦਾ ਵੀ ਯੈਲੋ ਅਲਰਟ ਜਾਰੀ ਹੋਇਆ। ਤਾਂ ਤੁਹਾਨੂੰ ਵੀ ਦੱਸ ਦਈਏ ਕਿ ਠੰਡ ਵਧਣ ਵਾਲੀ ਹੈ, ਇਸ ਕਰਕੇ ਤੁਸੀਂ ਵੀ ਆਪਣਾ ਧਿਆਨ ਰੱਖੋ ਤੇ ਠੰਡ ਦੇ ਵਿੱਚ ਕੱਪੜੇ ਪੂਰੇ ਪਾ ਕੇ ਨਿਕਲੋ ਤੇ ਆਪਣਾ ਆਪਣਾ ਬਚਾਅ ਕਰੋ, ਆਪਣੇ ਪਰਿਵਾਰ ਦਾ ਬਚਾਅ ਕਰੋ। ਤੇ ਹੁਣ ਵੱਧ ਰਹੀ ਠੰਡ ਦਾ ਆਪਾਂ ਲੋਕਾਂ ਦੇ ਨਾਲ ਵੀ ਇਸ ਮੁੱਦੇ ਤੇ ਗੱਲ ਕਰਕੇ ਦੇਖਾਂਗੇ ਕਿ ਲੋਕਾਂ ਦਾ ਠੰਡ ਬਾਰੇ ਹੁਣ ਕੀ ਲੱਗ ਰਿਹਾ, ਲੋਕਾਂ ਨੇ ਕੀ ਨੋਟਿਸ ਕੀਤਾ ਹੈ ਕਿ ਟੈਂਪਰੇਚਰ ਦੇ ਵਿੱਚ ਗਿਰਾਵਟ ਦਰਜ ਹੋਈ ਹੈ। ਤਾਂ ਠੰਡ ਦੇ ਮੁੱਦੇ ਤੇ ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ ਤੇ ਤੁਸੀਂ ਹੁਣ ਇੰਨੀ ਰਾਤ ਨੂੰ ਆ ਤੁਰ ਕੇ ਆ ਰਹੇ ਹੋ ਤੇ ਠੰਡ ਮਹਿਸੂਸ ਹੋ ਰਹੀ ਹੈ?
बहुत ज़्यादा ठंड हो रही है, बहुत ज़्यादा। आज मुझे बहुत ही ज़्यादा ठंड लगी है।
ਤੁਸੀਂ ਨੋਟਿਸ ਕੀਤਾ ਹੈ ਕਿ ਪਿਛਲੇ ਦਿਨਾਂ ਦੇ ਮੁਕਾਬਲੇ ਹੁਣ ਠੰਡ ਵੱਧ ਗਈ ਹੈ?
हाँ, आज मुझे ऐसा लगा कि बहुत ही ज़्यादा ठंड पड़ी है।
ਤੇ ਤੁਸੀਂ ਠੰਡ ਤੋਂ ਬਚਾਅ ਦੇ ਲਈ ਪੂਰੇ ਕੱਪੜੇ ਪਾ ਰਹੇ ਹੋ ਤੇ ਹੋਰ ਕੀ ਉਪਾਅ ਕਰ ਰਹੇ ਹੋ?
कुछ भी नहीं, अभी ये लेके आया मैं दुकान से, इतनी ज़्यादा ठंड हो रखी थी। बस दुकान बंद करी है, अब घर जा रहा हूँ।
ਜੀ ਬਿਲਕੁਲ, ਬਾਹਰ ਨਿਕਲਦੇ ਸਾਰ ਨੱਕ, ਹੱਥ, ਪੈਰ ਠਰ ਜਾਂਦੇ ਆ।
हाँ, बहुत बुरी हालत हो रखी थी आज तो।
ਤਾਂ ਇੰਨੀ ਠੰਡ ਜੋ ਪੈ ਰਹੀ ਹੈ, ਤਾਂ ਇਸ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
मैं तो यही बोलना चाहता हूँ कि जब भी घर से बाहर निकलो, फुल पैक होकर निकलो, जैकेट डाल के निकलो, शूज़ पहन के निकलो, क्योंकि बारिश का भी अब पता नहीं है कि कब बारिश हो जाएगी। तो अपनी सेफ्टी खुद रखें, बीमार नहीं होना है, घर पे रहो, ज़्यादा से ज़्यादा टाइम घर पे रहो। काम करने वाले अगर जो काम करने जा रहे हैं बाहर तो फुल सेफ्टी के साथ बाहर निकलें, अपनी जैकेट, टोपी, सॉक्स वगैरह सब पहन के ही जाएं।
ਜੀ ਬਿਲਕੁਲ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਠੰਡ ਵੱਧ ਰਹੀ ਹੈ, ਲੋਕਾਂ ਨੂੰ ਆਪਣੇ ਆਪਣੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਠੰਡ ਦੇ ਵਿੱਚ ਜੇ ਇੱਕ ਵਾਰ ਠੰਡ ਲੱਗ ਜਾਂਦੀ ਹੈ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਵਿਅਕਤੀ ਨੂੰ ਪਰੇਸ਼ਾਨ ਕਰਦੀ ਹੈ ਤੇ ਲੰਮੀ ਬਿਮਾਰੀ ਦਾ ਕਾਰਨ ਵੀ ਠੰਡ ਬਣ ਸਕਦੀ ਹੈ। ਇਸ ਲਈ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਪੜੇ ਪਾ ਕੇ, ਗਰਮ ਕੱਪੜੇ ਪਾ ਕੇ ਨਿਕਲੋ ਤੇ ਜਿੰਨੀ ਤੁਹਾਨੂੰ ਹੋ ਸਕਦਾ ਪਰਹੇਜ਼ ਕਰੋ ਬਾਹਰ ਨਿਕਲਣ ਤੋਂ, ਕਿਉਂਕਿ ਹੌਲੀ ਹੌਲੀ ਜੋ ਹੈ ਧੁੰਦ ਵੀ ਸਟਾਰਟ ਹੋ ਜਾਏਗੀ, ਕੋਹਰਾ ਆਉਣਾ ਸਟਾਰਟ ਹੋ ਜਾਏਗਾ, ਜਿਸ ਦੇ ਕਰਕੇ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਠੰਡ ਦੇ ਵਿੱਚ ਐਕਸੀਡੈਂਟਸ ਵੀ ਹੋਣੇ ਵੱਧ ਜਾਂਦੇ ਆ। ਇਸ ਲਈ ਆਪਣਾ ਧਿਆਨ ਰੱਖੋ। ਮੌਸਮ ਦੇ ਵਿੱਚ ਅਚਾਨਕ ਆਈ ਤਬਦੀਲੀ ਨੇ ਸਭ ਨੂੰ ਠਾਰ ਕੇ ਰੱਖ ਦਿੱਤਾ ਹੈ। ਲੋਕਾਂ ਦੇ ਹੱਥ ਪੈਰ ਠੰਡੇ ਪੈ ਰਹੇ ਨੇ, ਕਿਉਂਕਿ ਅਚਾਨਕ ਹੀ ਮੌਸਮ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਹੈ, ਤਾਪਮਾਨ ਡਿੱਗ ਗਿਆ ਹੈ, ਜਿਸ ਦੇ ਕਾਰਨ ਠੰਡ ਵੱਧ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਤਾਪਮਾਨ ਡਿੱਗਿਆ, ਇਸ ਦੇ ਨਾਲ ਹੀ ਹਵਾਵਾਂ ਵੀ ਚੱਲਣ ਲੱਗ ਗਈਆਂ ਨੇ। 10-15 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਤੋਂ ਬਾਅਦ Punjab, ਚੰਡੀਗੜ੍ਹ, ਹਰਿਆਣਾ ਤੇ ਉੱਤਰ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜੋ ਹੈ ਮੌਸਮ ਠੰਡਾ ਹੋ ਗਿਆ ਹੈ। ਇਸ ਦੇ ਨਾਲ ਹੀ ਜੋ ਮੌਸਮ ਵਿਭਾਗ ਹੈ IMD, ਉਹਨਾਂ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ 2 ਦਿਨਾਂ ਦੇ ਵਿੱਚ ਮੀਂਹ ਪਵੇਗਾ। ਅੱਜ, ਯਾਨੀ ਅੱਜ ਤੇ ਕੱਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਤੇ ਚੰਡੀਗੜ੍ਹ ਦੇ ਵਿੱਚ ਅੱਜ ਮੀਂਹ ਪੈ ਵੀ ਚੁੱਕਿਆ ਹੈ। ਇਸ ਦੇ ਨਾਲ ਪਟਿਆਲਾ ਦੇ ਵਿੱਚ ਵੀ ਕੁਝ ਬੂੰਦਾਬਾਂਦੀ ਹਲਕੀ ਹੋਈ ਸੀ, ਜਿਸ ਦੇ ਨਾਲ ਠੰਡ ਹੋਰ ਵੱਧ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਠੰਡ ਵਧੇਗੀ। ਪਿਛਲੇ ਕੁਝ ਦਿਨਾਂ ਦੇ ਵਿੱਚ 5 ਡਿਗਰੀ ਤਾਪਮਾਨ ਤੱਕ ਘਟ ਗਿਆ ਹੈ। ਜੇ ਪਟਿਆਲਾ ਦਾ ਜ਼ਿਕਰ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਇੱਥੇ 21 ਡਿਗਰੀ ਤੱਕ ਹੀ ਰਹਿ ਗਿਆ ਹੈ ਤੇ ਘੱਟ ਤੋਂ ਘੱਟ ਤਾਪਮਾਨ 8 ਡਿਗਰੀ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੁਣ ਠੰਡ ਵੱਧ ਗਈ ਹੈ, ਲੋਕਾਂ ਨੇ ਹੋਰ ਜੈਕਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਲੋਕ ਘਰੇ ਬੈਠੇ ਬੈਠੇ ਵੀ ਠਰ ਰਹੇ ਨੇ। ਲੰਮੇ ਸਮੇਂ ਤੋਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਠੰਡ ਨਹੀਂ ਪੈ ਰਹੀ ਹੈ, ਕਿਉਂਕਿ ਇਸ ਟਾਈਮ ਤੱਕ ਜੋ ਧੁੰਦ ਦੇਖਣ ਨੂੰ ਮਿਲ ਜਾਂਦੀ ਸੀ, ਕਾਫੀ ਕੋਹਰਾ ਹੋ ਜਾਂਦਾ ਸੀ, ਲੇਕਿਨ ਫਿਲਹਾਲ ਤੱਕ ਮੌਸਮ ਉਹ ਜਿਹਾ ਨਹੀਂ ਹੋਇਆ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਹੀ ਠੰਡ ਪੈ ਗਈ ਹੈ। ਲੋਕਾਂ ਦੀਆਂ ਗੱਲਾਂ ਸੱਚ ਹੋ ਗਈਆਂ ਨੇ ਤੇ ਸੀਤ ਲਹਿਰ ਛਾ ਗਈ ਹੈ। ਇਸ ਦੇ ਨਾਲ ਹੀ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਹੋਇਆ ਸੀ, ਜਿਸ ਦੇ ਅਨੁਸਾਰ ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਮੀਂਹ ਦੀ ਸੰਭਾਵਨਾ ਸੀ, ਜਿੱਥੇ ਚੰਡੀਗੜ੍ਹ ਤੇ ਪਟਿਆਲੇ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਬਾਰਿਸ਼ ਹੋਈ ਹੈ। ਤੇ ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਜੋ ਹੈ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਕਪੂਰਥਲਾ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਮੁਕਤਸਰ, ਫਿਰੋਜ਼ਪੁਰ, ਮੋਹਾਲੀ, ਮਲੇਰਕੋਟਲਾ।